ਸੀਐਮ ਸਾਹਿਬ ਕਹਿ ਰਹੇ ਆ ਵੀ ਸਾਡੇ ਕੋਲ 1 ਰੁਪਈਆ ਨਹੀਂ ਆਇਆ। ਭਗਵੰਤ ਮਾਨ ਜੀ ਦੀ ਸਟੇਟਮੈਂਟ ਹੈ ਨਾ ਜੀ। ਤੇ ਸਰਕਾਰ ਕੌਣ ਚਲਾਉਂਦਾ ਹੈਗਾ? Chief secretary. ਤੇ ਨਾਲ ਹੀ ਚੀਫ ਸੈਕਟਰੀ ਸਾਹਿਬ ਕਹਿ ਰਹੇ ਆ ਵੀ ਸਾਡੇ ਕੋਲ 12,000 ਕਰੋੜ ਰੁਪਈਆ ਹੈ, ਅਸੀਂ ਉਹਦਾ ਵਿਆਜ ਵੀ ਲਾ ਰਹੇ ਹਾਂ, ਅਸੀਂ ਉਸ ਪੈਸੇ ਤੇ ਵਿਆਜ ਵੀ ਲਿਆ ਹੋਇਆ, ਲੋਨ ਵੀ ਲੈ ਲਿਆ ਉਹਦੇ ਤੇ। ਫਿਰ ਹਰਪਾਲ ਚੀਮਾ ਆ ਜਾਊਗਾ, ਸਾਡੇ ਕੋਲ 1 ਰੁਪਈਆ ਵੀ ਨਹੀਂ। ਤੇ ਨਾਲੇ ਲੱਗਦੀ ਮੁੰਡੀਆਂ ਸਾਹਿਬ ਕਹਿ ਰਹੇ ਆ ਵੀ ਸਾਡੇ ਕੋਲ 12,000 ਕਰੋੜ ਆ। ਮੋਦੀ ਨੂੰ ਮਿਲਣ ਗਏ ਮੁੰਡੀਆ ਸਾਹਿਬ, ਉੱਥੇ ਉਹਨਾਂ ਨੇ 1600 ਕਰੋੜ ਰੁਪਏ ਮਦਦ ਅਨਾਉਂਸ ਕਰੀ ਤੇ ਬਾਅਦ ਚ ਕਹਿਣ ਲੱਗੇ ਵੀ ਹੋਰ ਕਰੋ। ਤੇ ਮੋਦੀ ਸਾਹਿਬ ਕਿਸ ਤਰ੍ਹਾਂ ਛਿੱਤਰ ਮਾਰੇ, ਕਿੰਨੀ ਬੇਇੱਜ਼ਤੀ ਹੋਈ ਪੰਜਾਬ ਦੀ। कह रहा, तेरे को सुनता नहीं, तेरे को सुनाई नहीं देता मैंने क्या बोला है? 12,000 तेरे पास पहले पड़ा है, 1600 मैंने ये दे दिया। ਕਿੰਨੀ ਪੰਜਾਬ ਦੀ ਬੇਇੱਜ਼ਤੀ ਹੋਈ ਵੀ तेरे को समझ नहीं आ रही, तेरे को सुनाई नहीं दे रहा। ਇਹ ਸ਼ਬਦ ਸੀਗੇ। ਕਿਉਂ ਕਹੇ ਉਹਨੇ? ਜੇ ਇਹੀ ਮੁੰਡੀਆ 12,000 ਕਰੋੜ ਰੁਪਏ ਖਰਚ ਕਰਕੇ ਜਾਂਦਾ ਨਾ ਪੰਜਾਬ ਤੇ, ਤੇ ਮੋਦੀ ਨੂੰ ਕਹਿਣਾ ਵੀ ਦਿਖਾਓ ਕਿੱਥੇ ਆ 12,000, ਮੈਂ ਤਾਂ ਲਾ ਚੁੱਕਿਆ ਆਪਣੇ ਕਿਸਾਨਾਂ ਤੇ, ਆਪਣੇ ਪਿੰਡਾਂ ਤੇ। ਫੇਰ ਪੈਸੇ ਮੰਗਦਾ ਨਾ, ਉਹਦਾ ਪ੍ਰੈਸ਼ਰ ਕੋਈ ਹੋਰ ਪੈਣਾ, ਤਾਂ ਫਿਰ ਮੋਦੀ ਜੀ ਇਸ ਤਰ੍ਹਾਂ ਛਿੱਤਰ ਮਾਰ ਕੇ ਨਾ ਜਾਂਦੇ ਉਹਨੂੰ। ਉਹਦੀ ਕਰਤੂਤ ਇਹੋ ਜਿਹੀ ਤੀ ਸਰਕਾਰ ਦੀ, ਉਹ ਵੀ ਹਾਵੀ ਹੋ ਕੇ ਬੇਇੱਜ਼ਤੀ ਕਰਕੇ ਚਲੇ ਗਏ। ਇਸ ਤੋਂ ਮਾੜੀ ਗੱਲ ਕਿਆ ਹੋਊਗੀ ਪੰਜਾਬੀਆਂ ਵਾਸਤੇ?